ਅੱਜ ਅਸੀਂ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਮੈਂਬਰ ਕੁਝ ਸਾਬਕਾ ਮੈਂਬਰ ਸਹਬਾਨ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਤਿੰਨ ਬੇਨਤੀਆਂ ਉੱਚੇ ਤੌਰ ਤੇ ਕਰਨ ਲਈ ਉਹਨਾਂ ਦੀ ਰਿਹਾਈ ਹਤੇ ਆਏ ਸੀ ਪਹਿਲੀ ਬੇਨਤੀ ਅਸੀਂ ਉਹਨਾਂ ਨੂੰ ਇਹ ਕੀਤੀ ਹੈ ਕਿ ਤਾਕਤ ਸ਼੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਪੜਤਾਲ ਲਈ ਜਿਹੜੀ ਕਮੇਟੀ ਬਣਾਈ ਗਈ ਹੈ ਉਹ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗਲਤ ਬਣਾਈ ਗਈ ਹੈ ਉਹ ਰੱਦ ਕਰਨੀ ਚਾਹੀਦੀ ਹੈ ਉਸ ਕਮੇਟੀ ਦਾ ਮੁਖੀ ਰਗੂਜੀਤ ਸਿੰਘ ਬਰਕਾ ਜਿਹੜਾ ਪਿਛਲੇ ਸਮੇਂ ਵਿੱਚ ਜਦੋਂ 2 ਨਵੰਬਰ ਨੂੰ ਤਨਖਾਹ ਲਈ ਸੀ ਉਸ ਤਨਖਾਹ ਦੇ ਵਿੱਚ ਉਹਨੇ ਵੀ ਤਨਖਾਹ ਭੁਗਤੀ ਹੈ ਤੇ ਤਨਖਾਹ ਭੁਗਤਣ ਵਾਲਾ ਕੋਈ ਵਿਅਕਤੀ ਕਮੇਟੀ ਦਾ ਮੁਖੀ ਬਣਾ ਕੇ ਸਿੰਘ ਸਹਿਬਾਨ ਦੇ ਉੱਤੇ ਲੱਗੇ ਦੋਸ਼ਾਂ ਦੀ ਪੜਤਾਲ ਕਰਵਾਉਣ ਦਾ ਯਤਨ ਕਰੇ ਇਹ ਨੈਤਿਕ ਤੌਰ ਤੇ ਗਲਤ ਹੈ ਨੰਬਰ 2 ਤੇ ਸਿੰਘ ਸਹਿਬਾਨਾ ਦੀ ਪੜਤਾਲ ਜਿਹੜੀ ਐ ਉਹਦਾ ਅਧਿਕਾਰ ਖੇਤਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਨਹੀਂ ਹੈ ਸਿੰਘ ਸਹਿਬਾਨ ਸ਼ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ ਹਨ ਸ਼ਰੋਮਣੀ ਕਮੇਟੀ ਦੇ ਕਿਸੇ ਰਜਿਸਟਰ ਦੇ ਸ਼ਰੋਮਣੀ ਕਮੇਟੀ ਦੇ ਰਜਿਸਟਰ ਦੇ ਉੱਤੇ ਨਾ ਤਾਂ ਸਿੰਘ ਸਹਿਬਾਨ ਦੇ ਦਸਤਖਤ ਹੁੰਦੇ ਨੇ ਨਾ ਸਿੰਘ ਸਹਿਬਾਨ ਦਸਤਖਤ ਕਰਕੇ ਤਨਖਾਹ ਲੈਂਦੇ ਨੇ ਉਹਨਾਂ ਨੂੰ ਮਾਨ ਪੱਤਾ ਦਿੱਤਾ ਜਾਂਦਾ ਹੈ ਜਿਹੜੇ ਰੁਤਵੇ ਤੇ ਸੁਭਾਏਮਾਨ ਨੇ ਜਦੋਂ ਰੁਤਵੇ ਤੇ ਸੁਭਾਏਮਾਨ ਵਿਅਕਤੀ ਕਿਸੇ ਸੰਸਥਾ ਦਾ ਮੁਲਾਜ਼ਮ ਨਹੀਂ ਹੈ ਉਹਦੀ ਪੜਤਾਲ ਕਰਨ ਦਾ ਅਧਿਕਾਰ ਉਹ ਸੰਸਥਾ ਨੂੰ ਨਹੀਂ ਹੋ ਸਕਦਾ ਇਸ ਲਈ ਉਹਦੀ ਪੜਤਾਲ ਜੇ ਉਹਨਾਂ ਉਹਨਾਂ ਦੇ ਉਸ ਮਸਲੇ ਦੀ ਪੜਤਾਲ ਕਰਨੀ ਹੈ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਤਾਂ ਅਸੀਂ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ ਹੈ ਕਿ ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਆਪ ਕਰਨ अरुणा ਵੱਲੋਂ ਬਣਾਈ ਗਈ ਕਮੇਟੀ ਨੂੰ ਬਿਨਾਂ ਦੇਰੀ ਅਰਧ ਕੀਤਾ ਜਾਵੇ ਦੂਸਰੀ ਬੇਨਤੀ ਅਸੀਂ ਉਹਨਾਂ ਨੂੰ ਇਹ ਕੀਤੀ ਸੀ ਕਿ ਜਿਹੜੀ 2 ਦਸੰਬਰ ਨੂੰ ਜਦੋਂ ਇੱਥੇ ਫੈਸਲਾ ਹੋਇਆ ਉਦੋਂ ਉਸ ਮਸਲੇ ਵਿੱਚ ਇਹ ਕਿਹਾ ਗਿਆ ਸੀ ਕਿ ਸੁਖਵੀਰ ਸਿੰਘ ਬਾਦਲ ਸਮੇਤ ਜਿਨ੍ਹਾਂ ਨੇ ਅਸਤੀਫੇ ਦਿੱਤੇ ਨੇ ਉਹਨਾਂ ਦੇ ਅਸਤੀਫੇ ਨੇ ਦਿਲ ਦੇ ਅੰਦਰ ਅੰਦਰ ਪਰਵਾਣ ਕੀਤੇ ਜਾਣ ਲੇਕਿਨ ਅੱਜ ਤੱਕ ਵੀ ਉਹਨਾਂ ਦੇ ਸਤੀਪੇ ਪਰਵਾਣ ਨਹੀਂ ਕੀਤੇ ਗਏ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਉਦੇਸ਼ਾਂ ਦੀ ਉਲੰਘਣਾ ਕੀਤੀ ਹੈ ਉਹਨਾਂ ਦੀ ਲੰਘਣਾ ਕਰਨ ਦੇ ਦੋਸ਼ ਵਿੱਚ ਉਹਨਾਂ ਦੇ ਖਿਲਾਫ ਜਿਹੜੀ ਅਕਾਲ ਤਖਤ ਸਾਹਿਬ ਦੀ ਮर्यादा ਪਰੰਪਰਾ ਸਿਧਾਂਤ ਅਨੁਸਾਰ ਅਦਾ ਬਣਦੀ ਹੈ ਉਹਨਾਂ ਨੂੰ ਲਾਈ ਜਾਨੀ ਚਾਹੀਦੀ ਹੈ ਤੀਜੀ ਗੱਲ ਸੀ ਕਿ ਕਿ 7 ਮੈਂਬਰੀ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਸਾਹਿਬ ਦੀ ਅਗਵਾਈ ਵਿੱਚ ਬਣਾਈ ਗਈ ਸੀ ਕਿਹਾ ਗਿਆ ਸੀ ਕਿ ਤੁਸੀਂ ਭਰਤੀ ਆਰੰਭ ਕਰੋ ਤੇ ਭਰਤੀ ਆਰੰਭ ਕਰਕੇ ਡੈਲੀਗੇਟ ਬਣਾ ਕੇ ਨਵੇਂ ਪ੍ਰਧਾਨ ਦੀ ਚੋਣ ਕਰੋ ਲੇਕਿਨ ਉਹ ਅੱਜ ਤੱਕ ਇਸ ਗੱਲ ਵੱਲ ਧਿਆਨ ਦੇਣ ਦੀ ਵਿਦਾਇ ਭਰਤੀ ਕਰਨ ਦੀ ਵਿਦਾਇ ਸਰਦਾਰ ਜਲਦੀਪ ਸਿੰਘ ਟੀਮਾ ਲਗਾਤਾਰ ਆਪਣਾ ਗਲਤ ਦਲੀਲਾਂ ਦੇ ਕੇ ਇੱਕ ਸਹੀ ਗੱਲ ਨੂੰ ਗਲਤ ਸਾਬਤ ਕਰਨ ਦਾ ਯਤਨ ਕਰ ਰਹੇ ਨੇ ਹੁਣ ਗੱਲ ਇਹ ਆ ਉਹ ਕਹਿੰਦੇ ਨੇ ਜੀ ਜੇ ਅਸੀਂ ਅਕਾਲ ਤਖਤ ਦਾ ਦੇਸ਼ ਮੰਨ ਕੇ ਭਾਰਤੀ ਸ਼ੁਰੂ ਕੀਤੀ ਜਾਂ ਸੁਖਵੀਰ ਸਿੰਘ ਬਾਦਲ ਦਾ ਅਸਤੀਵਾ ਪ੍ਰਵਾਨ ਕੀਤਾ ਤਾਂ ਸਾਡੇ ਉੱਤੇ ਜੋ ਸੰਵਧਾਨਕ ਤੌਰ ਤੇ ਰੋਕ ਲੱਗ ਜਾਏਗੀ ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਆ ਸਾਡੇ ਸਾਰਿਆਂ ਵੱਲੋਂ ਇਹ ਦੇਖ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀਆਂ ਟਿਕਟਾਂ ਵੰਡਦਾ ਮੈਂਬਰ ਸਾਹਿਬਾਨ ਨੂੰ ਸਾਧ ਧਾਰਮਿਕ ਚੋਣ ਲੜਨ ਦੀ ਉਦੋਂ ਤਾਂ ਕੋਈ ਪਾਬੰਦੀ ਨਹੀਂ ਲੱਗਦੀ ਸ਼ਰੋਮਣੀ ਅਕਾਲੀ ਦਲ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਆਪਣਾ ਡੈਲੀਗੇਟ ਦਿਲਾਸ ਕਰਦਾ ਉਦੋਂ ਕੋਈ ਨਹੀਂ ਪਾਬੰਦੀ ਲੱਗਦੀ ਸ਼ਰੋਮਣੀ ਅਕਾਲੀ ਦਲ ਦਾ ਪ੍ਰਧਾਨ ਮੈਂਬਰ ਸਾਹਿਬਾਨ ਨੂੰ ਸੱਦ ਕੇ ਅਬੇਸ ਦਿੰਦਾ ਕਿ ਤੁਸੀਂ ਫਲਾਣਾ ਪ੍ਰਧਾਨ ਦੇ ਹੱਕ ਵਿੱਚ ਵੋਟ ਪਾਉਣੀ ਹੈ ਫਲਾਣਾ ਸੀਨੀਅਰ ਉਮੀਦਵਾਰ ਪ੍ਰਧਾਨ ਚੁਣਨਾ ਜਾਂ ਆ ਸਾਰੀ ਅੰਤਰੀਨ ਕਮੇਟੀ ਚੁਣਨੀ ਹੈ ਉਦੋਂ ਕੋਈ ਕਿਸੇ ਕਿਸਮ ਦੀ ਰੋਕ ਨਹੀਂ ਲੱਗਦੀ ਫਿਰ ਜਦੋਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜਾਂ ਬਾਕੀ ਤਖਤਾਂ ਦੇ ਜਥੇਦਾਰ ਸਹਿਬਾਨਾਂ ਦੀ ਨਿਯੁਕਤੀ ਕਰਦੀ ਹੈ ਜਿੱਦਣ ਉਹਨਾਂ ਦੀ ਦਸਤਾਰ ਦੀ ਰਸਮ ਹੁੰਦੀ ਹੈ ਉਸ ਦਿਨ ਸ਼ਰੋਮਣੀ ਅਕਾਲੀ ਦਲ ਦਾ ਪ੍ਰਧਾਨ ਉੱਚੇ ਤੇ ਤੌਰ ਤੇ ਆ ਕੇ ਦਸਤਾਰ ਦਿੰਦਾ ਆਪਣੀ ਜਥੇਬੰਦੀ ਵੱਲੋਂ ਔਰ ਜਦੋਂ ਵੋਟਾਂ ਲੈਣੀਆਂ ਨੇ ਉਦੋਂ ਇਹ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਪੰਥ ਦੀ ਪਾਰਟੀਆਂ ਪੰਥ ਦੇ ਨਾਂ ਤੇ ਵੋਟਾਂ ਮੰਗਦੇ ਨੇ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਨੇ ਰਾਸ਼ੀ ਵੋਟਾਂ ਭਾਵੇਂ ਪਾਰਲੀਮੈਂਟ ਦੀਆਂ ਭਾਵੇਂ ਵਿਧਾਨ ਸਭਾ ਦੀਆਂ ਕਿਹਾ ਇਹ ਜਾਂਦਾ ਪਿੰਡਾਂ ਵਿੱਚ ਜਾ ਕੇ ਕਿ ਇਹ ਪੰਥ ਦਾ ਨਮਾਇੰਦਾ ਹੈ ਕਿ ਉਦੋਂ ਰੋਕ ਕਿਤੇ ਨਹੀਂ ਲੱਗਦੀ ਅੱਜ ਜਦੋਂ ਅਕਾਲ ਤਖਤ ਸਾਹਿਬ ਜੀ ਦੇ ਸੁਸੀਲ ਦੇ ਉੱਤੋਂ ਇਹ ਫੈਸਲਾ ਹੁਕਮ ਦੇ ਰੂਪ ਵਿੱਚ ਸੁਣਾਇਆ ਗਿਆ ਕਿ ਤੁਸੀਂ ਉਹਨਾਂ ਦਾ 3 ਦਿਨ ਦੇ ਅੰਦਰ ਅੰਦਰ ਸਤੀਵਾ ਪ੍ਰਵਾਨ ਕਰੋ ਤੇ ਜਿਹੜੀ ਨਵੀਂ ਭਰਤੀ ਹੈ ਉਹ ਸ਼ੁਰੂ ਕਰੋ ਤਾਂ ਬਹਾਨੇਬਾਜ਼ੀ ਕਰਕੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੋਂ ਹੁਕਮ ਤੋਂ ਭਗੌੜੇ ਹੋਣ ਵਾਲਾ ਇਹ ਰਸਤਾ ਉਹਨਾਂ ਨੇ ਇੱਕ اختیار ਕੀਤਾ ਹੋਇਆ ਜੋ ਅਸੀਂ ਸਿੰਘ ਸਹਿਬਾਨ ਜੀ ਨੂੰ ਬੇਨਤੀ ਦੇ ਰੂਪ ਵਿੱਚ ਕੀਤਾ ਕਿ ਉਹ ਅਕਾਲ ਤਖਤ ਸਾਬਤੋ ਇੱਕ ਤਰ੍ਹਾਂ ਨਾਲ ਭਗਾਉੜੇ ਹੋ ਚੁੱਕੇ ਨੇ ਅਕਾਲ ਤਖਤ ਦੇ ਆਦੇਸ਼ਾਂ ਨੂੰ ਮੰਨਣ ਤੋਂ ਇਨਕਾਰੀ ਨੇ ਇਸ ਕਰਕੇ ਉਹਨਾਂ ਦੇ ਖਿਲਾਫ ਅਕਾਲ ਤਖਤ ਦੀ ਫਸੀਲ ਤੋਂ ਦੁਆਰੇ ਉਹਨਾਂ ਨੂੰ ਤਲਬ ਕਰਕੇ ਕਾਰਵਾਈ ਕਰਨ ਦਾ ਯਤਨ ਕਰਨਾ ਚਾਹੀਦਾ ਹੈ ਸਿੰਘ ਸਾਹਿਬ ਜੀ ਨੇ ਸਾਡਾ ਲਿਖਤੀ ਜੋ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਲਿਖਤੀ ਕੋਈ ਲੈ ਕੇ ਆਇਓ ਦੇ ਦਿਓ ਅਸੀਂ ਲਿਖਤੀ ਲੈ ਕੇ ਆਏ ਸੀ ਉਹ ਅਸੀਂ ਸਿੰਘ ਸਾਹਿਬਾਨ ਨੂੰ ਦੇ ਕੇ ਆਏ ਆਂ ਸਿੰਘ ਸਾਹਿਬਾਨ ਨੇ ਸਾਡੀ ਗੱਲ ਬੜੇ ਬੜੇ ਧਿਆਨ ਨਾਲ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਸਰਵਣ ਸੁਣੀ ਆ ਸਾਡੀ ਗੱਲ ਸੁਣਨ ਤੋਂ ਬਾਅਦ ਜਿਹੜੀ ਗੱਲ ਉਹਨਾਂ ਨੇ ਕਹੀ ਆ ਕਿ ਅਕਾਲ ਤਖਤ ਸਾਹਿਬ ਦੀ ਜੋ ਵੀ ਅਫਸੀਲ ਤੋਂ ਹੁਕਮ ਨਾਮੇ ਜਾਰੀ ਕੀਤੇ ਜਾਂਦੇ ਨੇ ਉਹਨਾਂ ਨੂੰ ਲਾਗੂ ਕਰਨ ਦੀ ਮੁੱਖ ਧਿਰ ਜ਼ਿੰਮੇਵਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੀ ਡਿਊਟੀ ਉਹਦੀ ਆ ਦੂਜੀ ਡਿਊਟੀ ਸ਼੍ਰੋਮਣੀ ਅਕਾਲੀ ਦਲ ਦੀ ਆ ਦੇਸ਼ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਧੜਾ ਬਾਗੀ ਹੈ ਤਾਂ ਬਾਕੀ ਜਿਹੜੀਆਂ ਜਿਹੜੇ ਆਗੂ ਨੇ ਉਹ ਸੰਗਤਾਂ ਦੇ ਸਨਮੁਖ ਜਾਣ ਤੇ ਸੰਗਤਾਂ ਨੂੰ ਅਪੀਲ ਕਰਨ ਕਿ ਅਕਾਲ ਤਖਤ ਦੇ ਹੁਕਮਾਂ ਤੋਂ ਪਘੌੜੇ ਹੋ ਚੁੱਕੇ ਨੇ ਤੇ ਇਸ ਕਰਕੇ ਇਹਨਾਂ ਦੇ ਖਿਲਾਫ ਮਤੇ ਪਾ ਕੇ ਅਕਾਲ ਤਖਤ ਨੂੰ ਦੁਆਰੇ ਭੇਜੇ ਜਾਣ ਇਹ ਇਹ ਯਤਨ ਹੋਣਾ ਅਸੀਂ ਸੰਗਤਾਂ ਕੋਲ ਜਾਵਾਂਗੇ ਔਰ ਸੰਗਤਾਂ ਨੂੰ ਇਕੱਤਰ ਕਰਕੇ ਪਿੰਡ-ਪਿੰਡ ਗਲੀ-ਗਲੀ ਘਰ-ਘਰ ਸਿੱਖ ਸੰਸਥਾਵਾਂਾਂ ਕੋਲ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਜ਼ਰੀਏ ਅੱਜ ਕਿ ਪਿੰਡਾਂ ਦੀਆਂ ਗੁਰਦਾਰੇ ਸਹਿਬਾਨ ਦੀਆਂ ਕਮੇਟੀਆਂ ਪੰਥਕ ਸੰਸਥਾਾਂ ਮਾ ਧਾਰਕ ਸੰਤ ਸੰਸਥਾਾਂ ਮਾ ਸੰਤ ਸੰਪਰਦਾਮਾ ਨਿਹੰਗ ਸਿੰਘ ਜਥੇਬੰਦੀਆਂ ਔਰ ਮਿਸ਼ਨਰੀ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਨੇ ਅਕਾਲ ਤਖਤ ਸਾਹਿਬ ਨੂੰ ਆਪਣੀ ਸੁਪਰੀਮ ਅਥਾਰਟੀ ਮੰਨਦੇ ਨੇ ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਹੁੱਕ ਆਪਣੇ ਮਤੇ ਪਾ ਕੇ ਅਕਾਲ ਤਖਤ ਸਾਹਿਬ ਨੂੰ ਭੇਜਣ ਕਿ ਇਹ ਧੜਾ ਜਿਹੜਾ ਹੈ ਇੱਕ ਜੀਦੀ ਗਵਾਹੀ ਸਰਦਾਰ ਸੁਖਵੀਰ ਸਿੰਘ ਬਾਦਲ ਕਰ ਰਹੇ ਨੇ ਉਹ ਅਕਾਲ ਤਖਤ ਦੇ ਉਦੇਸ਼ਾ ਤੋਂ ਪਗੌੜਾ ਹੋ ਚੁੱਕਿਆ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਥੇਦਾਰ ਸਾਹਿਬਾਨ ਇੱਕ ਵਾਰੀ ਹੁਕਮ ਕਰ ਦਿੰਦੇ ਨੇ ਉਸ ਤੋਂ ਬਾਅਦ ਇਹਨੂੰ ਲਾਗੂ ਕਰਵਾਣਾ ਪੰਥ ਦਾ ਕੰਮ ਰਹਿ ਜਾਂਦਾ ਪੰਥ ਜਿਹੜਾ ਚੁੱਥੇ ਦਰ ਦੇ ਨਾਲ ਤੁਹਾਡੇ ਵਰਕੇ ਖਲੋ ਜਾਂਦਾ ਤੁਸੀਂ ਸਾਰਿਆਂ ਨੂੰ ਅਪੀਲ ਕੀਤੀ ਹੈ ਚੰਗੀ ਗੱਲ ਹੈ ਦੂਜੀ ਗੱਲ ਅਗੀ ਕਿ ਜਿਹੜੀ ਕਮੇਟੀ ਨੂੰ ਅਸੀਂ ਅਨਤੁਕਾਰਤ ਕਹਿ ਰਹੇ ਹਾਂ ਇਸ ਕਮੇਟੀ ਦੀ ਜਿਹੜੀ ਬਣਾਉਣ ਦੀ ਮੰਗ ਸੀ ਫਰੈਂਡ ਸਾਹਿਬ ਨੇ ਤੇ ਰਾਏਪੁਰ ਸਾਹਿਬ ਨੇ ਇਹੀ ਰੱਖੀ ਸੀ ਕਿ ਕਮੇਟੀ ਬਣਾ ਕੇ ਜਾਂਚ ਕਰਨੀ ਚਾਹੀਦੀ ਆ ਤੇ ਇੱਕ ਮੈਂਬਰ ਜਿਹੜਾ ਇਹਨਾਂ ਦਾ ਸ਼ਾਮਲਾ ਕਰਨਾ ਚਾਹੀਦਾ ਕੀ ਉਦੋਂ ਅਧਿਕਾਰਤ ਸੀ ਅੱਜ ਅਨਤੁਕਾਰਤ ਹੋ ਚੁੱਕੀ ਹੈ ਇਹ ਦੇਖੋ ਜਦੋਂ ਮਤਲਬ ਸ਼ੁਰੂਆਤ ਦੇ ਵਿੱਚ ਕਦੇ ਕੋਈ ਗੱਲ ਵਾਪਰਦੀ ਆ ਸ਼ੁਰੂ ਹੁੰਦੀ ਆ ਪੜੈਣ ਸਾਹਿਬ ਨੇ ਤੇ ਪਹਿਲਾ ਮੈਂਬਰ ਸਹਿਬਾਨ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ ਸ਼ੁਰੂ ਵਿੱਚ ਇਹਨਾਂ ਨੇ ਵਿਰੋਧ ਕੀਤਾ ਸੀ ਇਸ ਗੱਲ ਦਾ ਲੇਕਿਨ ਫਿਰ ਇਹਨਾਂ ਨੇ ਦਲੀਲ ਜ਼ਰੂਰ ਇੰਨੀ ਕਿ ਦਿੱਤੀ ਸੀ ਵੀ ਜੇ ਬਣਾਉਣੀ ਹੋ ਐ ਪਹਿਲੀ ਗੱਲ ਤਾਂ ਸੀ ਸਹਿਮਤ ਨਹੀਂ ਪਰ ਜੇ ਬਣਾਉਣੀ ਆ ਤਾਂ ਘੱਟੋ ਘੱਟ ਸਾਡੇ ਨਮਾਇਦੇ ਦੋ ਪਾਏ ਜਾਣ ਤਾਂ ਕਿ ਪੰਜ ਮੈਂਬਰੀ ਬਣਾਈ ਜਾਵੇ ਤੇ ਆਪੋਜੀਸ਼ਨ ਦਾ ਰੋਲ ਜਿਹੜਾ ਉਹ ਵੀ ਬਿੱਤਰ ਰੱਖਿਆ ਜਾਣਾ ਚਾਹੀਦਾ ਉਹਦੀ ਤਫਸੀਲ ਪੜੈਣ ਸਾਹਿਬ ਤੁਹਾਨੂੰ ਆਪ ਦੱਸ ਦੇਣਗੇ ਜੀ ਉਹ ਇੱਕ ਮਿੰਟ ਪੜੈਣ ਸਾਹਿਬ ਅਸੀਂ ਕਰੋ ਜੀ ਹਾਂ ਜੀ ਪੜੈਣ ਸਾਹਿਬ ਦੇਖੋ ਕੀ ਕਹਿੰਦੇ ਹੋ ਕੋਈ ਹੋਇਆ ਕੋਈ ਮੰਗ ਕੇ ਰੱਖੀ ਸੀ ਉੱਥੇ ਪ੍ਰੈਨਟਰ ਕਹਿੰਦਾ ਸੀ ਕਿ ਸਿੱਧਾ ਹੀ ਕਾਰਵਾਈ ਕਰਨ ਦੇ ਉੱਤੇ ਤੁਲੇ ਹੋ ਪਹਿਲਾਂ ਪਹਿਲਾਂ ਤਾਂ ਇਹ ਗੱਲ ਆ ਕੋਈ ਮੈਂ ਮੰਗ ਨਹੀਂ ਰੱਖੀ ਉੱਥੇ ਉਸ ਮੀਟਿੰਗ ਦਾ ਅਜੰਡਾ ਪੰਥਕ ਵਿਚਾਰਾਂ ਸੀ ਅਸੀਂ ਮੰਗੇ ਰੱਖੀ ਜਾ ਕੇ ਵੀ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਲੈਂਦਾ ਤੁਸੀਂ ਸਾਨੂੰ ਗੁੰਮਰਾਹ ਕੀਤਾ ਮੈਂਬਰਾਂ ਨੂੰ ਕਿ ਪੰਥਕ ਬਜਾਰਾ ਨਹੀਂ ਹਨ ਤੁਸੀਂ ਸਪਸ਼ਟ ਲਿਖਣਾ ਸੀ ਵੀ ਹਰਪ੍ਰੀਤ ਸਿੰਘ ਦੇ ਖਿਲਾਫ ਸ਼ਿਕਾਇਤ ਆਂ ਦੂਸਰੀ ਉੱਥੇ ਇਹ ਗੱਲ ਕਹੀ ਔਨ ਦੀ ਰਿਕਾਰਡ ਸਾਰੇ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਮੁਲਾਜ਼ਮਾਂ ਦੀ ਹਾਜ਼ਰੀ ਦੇ ਵਿੱਚ ਸਾਡੇ ਨਾਲ ਇੱਕ ਮੈਂਬਰ ਸਹਿਬਾਨ ਵੀ ਹਾਜ਼ਰ ਆ ਉਹ ਕਹਿੰਦਾ ਸੀ ਵੀ ਸਾਡੀ ਸਮਝ ਮੁਤਾਬਕ ਐ ਜੀ ਪੀ ਸੀ ਦੇ ਐਕਟ ਦੇ ਮੁਤਾਬਕ ਇਹ ਸਾਡਾ ਮਸਲਾ ਨਹੀਂ ਹੈ ਮੈਂ ਬੱਕ ਬੱਕ ਚੈਨਲਾਂ ਤੇ ਵੀ ਕਿਹਾ ਜੋ ਅੰਦਰ ਕਿਹਾ ਵੀ ਜਿਹੜਾ ਕਿਸੇ ਤਖਤ ਦੇ ਸਿੰਘ ਸਵਾਨ ਤੇ ਜੇ ਕੋਈ ਦੋਸ਼ ਲੱਗ ਜਾਂਦਾ ਉਹਦੀ ਪਰਤਾਲ ਐਸਜੀਪੀਸੀ ਨਹੀਂ ਕਰ ਸਕਦੀ ਜਿੰਨਾ ਸਾਨੂੰ ਗਿਆਨ ਆ ਜੇ ਉਹ ਥੋੜੇ ਮੁਤਾਬਕ ਪ੍ਰਧਾਨ ਸਾਹਿਬ ਤੇ ਉਹਦੇ ਨਾਲ ਦੇ ਮੈਂਬਰ ਕਹਿੰਦੇ ਕਰ ਸਕਦੀ ਆ ਐਕਟ ਕਹਿੰਦਾ ਕਿਉਂਕਿ ਮੈਂ ਨਹੀਂ ਐਕਟ ਪੜਿਆ ਮੈਂ ਕਿਹਾ ਜੇ ਕਰ ਸਕਦੀ ਆ ਪਾਰਦਰਸ਼ੀ ਲਿਆਉਣ ਦੇ ਲਈ ਸੰਗਤਾਂ ਦੇ ਵਿੱਚ ਹੀ ਵਿਚਾਰ ਜਾਵੇ ਤੁਸੀਂ ਵਿਰੋਧੀ ਧਿਰ ਦਾ ਕੋਈ ਮੈਂਬਰ ਪਾਓ ਮੈਨੂੰ ਨਹੀਂ ਪਾਉਣਾ ਦੂਜੇ ਨੂੰ ਪਾ ਲੂ ਪਰ ਇਸ ਗੱਲ ਨੂੰ ਤੁਸੀਂ ਤੋੜੋ ਮਰੋੜੋ ਨਾ ਕਿ ਮੰਗ ਅਸੀਂ ਕੀਤੀ ਸੀ ਨੋਟ ਫਿਰ ਡੀਸੈਂਟ ਨੋਟ ਦਿੱਤਾ ਉਹਦੀ ਕਾਪੀ ਲਈ ਹੈ ਇੱਕ ਜਿਹਦੇ ਵਿੱਚ ਅਸੀਂ ਵਿਰੋਧ ਕੀਤਾ ਖੂਬ ਹੋ ਸਾਰੀ ਤਾਂ ਨਹੀਂ ਕਾਰਵਾਈ ਲਿਖਦੇ ਗੱਲਾਂ ਤਾਂ ਚਾਰ ਪੰਜ ਹੀ ਲਿਖਦੇ ਆ ਉਹਦੇ ਵਿਰੋਧ ਚ ਖੜੇ ਆ ਮੈਨੂੰ ਇਸ ਗੱਲ ਦਾ ਗਿਲਾ ਉਸੇ ਮੀਟਿੰਗ ਚ ਨਹੀਂ ਸੀਗੇ ਉਹ ਜੋ ਕੁਛ ਕਰਨਾ ਚਾਹੁੰਦੇ ਸੀਗੇ ਤੁਸੀਂ ਉਹ ਮੇਰੇ ਨਾਲ ਗੱਲ ਜੋੜ ਰਹੇ ਆ ਮੇਰੀ ਨਹੀਂ ਮੈਂ ਕਹਿੰਦਾ ਜੀ ਉਹ ਸਿੱਧੀ ਕਾਰਵਾਈ ਦੇ ਉੱਤੇ ਉਤਰੇ ਸੀ ਤੁਸੀਂ ਉਹ ਅਸੀਂ ਵੀ ਤੂੰ ਕਹਿੰਦਾ ਤੁਹਾਡਾ ਅਧਿਕਾਰ ਨਹੀਂ ਹੈਗਾ ਸਿੰਘ ਸਾਮ ਦਾ ਸਿੰਘ ਸਾਹਿਬ ਦਾ ਅਧਿਕਾਰ ਖੇਤਰ ਆ ਪਰ ਉਹ ਬੋਲੇ ਐਕਟ ਸਾਨੂੰ ਪਤਾ ਸਾਡਾ ਅਧਿਕਾਰ ਖੇਤਰ ਆ ਮੈਂ ਕਹਾ ਜੇ ਤੁਹਾਡਾ ਅਧਿਕਾਰ ਖੇਤਰ ਆ ਤਾਂ ਅਸੀਂ ਵੀ ਉਸ ਪ੍ਰਸਟ ਦੇ ਮੈਂਬਰ ਆ ਵੀ ਇੱਕ ਵਿਰੋਧੀ ਪਾਉ ਮੇਰੀ ਗੱਲ ਨੂੰ ਸਮਝੋ ਇਹਨੂੰ ਇਹ ਮੈਸੇਜ ਸੰਗਤਾਂ ਜੋ ਗਲਤ ਨਾ ਜਾਵੇ ਹੋਰ ਦੱਸੋ ਅਸੀਂ ਤੇ ਵੀ ਕਿਹਾ ਸੀ ਤੇ ਜੇ ਜੇ ਤੁਸੀਂ ਸਿੰਘ ਸਾਹਿਬ ਦੀ ਪੜਤਾਲ ਕਰਨੀ ਆ